ਅੱਛਾ ਸੁਖਵਿੰਦਰ ਜੀ, ਜਿਹੜੇ ਅੱਜ ਪਿੰਡ ਗੌਂਸਗੜ੍ਹ ਦੇ ਵਿੱਚ ਰੇਤ ਨਾਲ ਭਰੇ ਟਿੱਪਰ ਘੇਰੇ ਗਏ ਆ, ਪਹਿਲਾਂ ਤਾਂ ਕਾਰਨ ਜ਼ਰੂਰ ਦੱਸਿਓ ਕਿਉਂ ਘੇਰੇ ਗਏ?
ਕਾਰਨ ਇਹ ਆ ਜੀ, ਇਹ ਓਵਰਲੋਡ ਟਿੱਪਰ ਜਿਹੜੇ ਆ ਸਤਲੁਜ ਦਰਿਆ ਤੋਂ ਆਉਂਦੇ ਆ।
ਜੀ।
ਇੱਥੋਂ ਫਿਰ ਸਸਰਾਲੀ ਕਲੋਨੀ, ਗਦਾਪੁਰ ਪਿੰਡ, ਗੌਂਸਗੜ੍ਹ ਪਿੰਡ, ਇਹਨਾਂ ਤੋਂ ਹੋ ਕੇ ਇਹ ਅੱਗੇ ਜਾਂਦੇ ਆ।
ਜੀ। ਜੀ।
ਔਰ ਪੁਲਿਸ ਥਾਣਾ ਮਿਹਰਬਾਨ ਦੇ ਅੱਗੇ ਦੀ ਲੰਘ ਕੇ ਜਾਂਦੇ ਆ। ਕੋਈ ਇਹਨਾਂ ਤੇ ਕਾਰਵਾਈ ਨਹੀਂ, ਨਾ ਮਾਈਨਿੰਗ ਵਿਭਾਗ ਦੀ ਕਾਰਵਾਈ ਆ, ਨਾ ਕੋਈ ਪੁਲਿਸ ਦੇ ਚਲਾਨ ਕੀਤੇ ਜਾ ਰਹੇ ਆ।
ਜੀ।
ਤੇ ਸਾਡੀਆਂ ਜਿਹੜੀਆਂ ਸੜਕਾਂ ਨੇ ਸਾਰੀਆਂ ਬਰਬਾਦ ਕੀਤੀਆਂ ਪਈਆਂ ਨੇ।
ਜੀ।
ਆ ਹੁਣ ਦੇਖੋ ਬਰਸਾਤ ਹੋਈ ਆ, ਸਾਡੀ ਪਿੰਡ ਦੀ ਫਿਰਨੀ ਪੈਦਲ ਜਾਂ ਮੋਟਰਸਾਈਕਲ ਤੇ ਬੰਦਾ ਪੈਦਲ ਵੀ ਨਹੀਂ ਲੰਘ ਸਕਦਾ। ਤੇ ਤਾਂ ਕਰਕੇ ਅਸੀਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਜੀ।
ਸਾਡੇ ਜੇ ਪਿੰਡ ਦੀ ਜੇ ਪੰਚਾਇਤ ਆ, ਅਸੀਂ ਨਵੀਂ ਚੁਣੀ ਆ।
ਜੀ।
ਇਹ ਪਿੰਡ ਵਾਲਿਆਂ ਨਾਲ ਅਸੀਂ ਵਾਅਦਾ ਕੀਤਾ ਸੀਗਾ ਵੀ ਜਦੋਂ ਸਾਡੀ ਪੰਚਾਇਤ ਬਣੂਗੀ ਤਾਂ ਅਸੀਂ ਜਿਹੜੇ ਟਿੱਪਰਾਂ ਦਾ ਜਿਹੜੇ ਓਵਰਲੋਡ ਨੇ ਇਹਨਾਂ ਦਾ ਹੱਲ ਜ਼ਰੂਰ ਪਿੰਡ ਵਾਲਿਆਂ ਨੂੰ ਇਕੱਠੇ ਕਰਕੇ ਕਰਾਂਗੇ।
ਜੀ।
ਤੇ ਫਿਰ ਅਸੀਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਲੋਕ ਨਿਰਮਾਣ ਵਿਭਾਗ ਆ PWD, ਇਹਨਾਂ ਨੂੰ ਪੰਚਾਇਤ ਕੰਨੀ ਐਪਲੀਕੇਸ਼ਨ ਦੇ ਕੇ ਸਾਰਾ ਵੇਰਵਾ ਕਢਾਇਆ।
ਜੀ।
ਉਹਨਾਂ ਨੇ ਲਿਖਤੀ ਤੌਰ ਤੇ ਸਾਨੂੰ ਕਾਗਜ਼ ਦਿੱਤੇ ਆ ਬਈ ਇਹ ਸਿਰਫ ਜਿਹੜੀ ਸੜਕ ਆ ਇਹ ਪਿੰਡ ਦੇ ਆਮ ਲੋਕਾਂ ਦੀ ਆਵਾਜਾਈ ਲਈ ਆ, ਇੱਥੇ ਜਿਹੜੇ ਭਾਰੀ ਵਾਹਨ ਆ ਜਿਹੜੇ ਓਵਰਲੋਡ ਮਾਈਨਿੰਗ ਵਾਲੇ ਇਹ ਨਹੀਂ ਚੱਲ ਸਕਦੇ।
ਜੀ। ਜੀ।
ਸਾਡੇ ਕੋਲ ਇੱਕ ਪੂਰਾ ਸਰਕਾਰੀ ਪ੍ਰੂਫ ਆ ਇਹ।
ਤੇ ਮੰਗ ਕੀ ਹੈ ਤੁਹਾਡੀ?
ਅਸੀਂ ਮੰਗ ਕੀ ਆ, ਅਸੀਂ ਹੁਣ ਧਰਨਾ ਲਾਇਆ ਜੀ। ਮੰਗ ਅਸੀਂ ਪਹਿਲਾਂ ਦੇ ਚੁੱਕੇ ਹਾਂ DC ਸਾਹਿਬ ਨੂੰ, CM ਨੂੰ, ਸਾਰਿਆਂ ਨੂੰ ਪਹਿਲਾਂ ਐਪਲੀਕੇਸ਼ਨਾਂ ਪਾ ਚੁੱਕੇ ਹਾਂ।
ਜੀ।
ਸਾਡੀ ਕਿਤੇ ਨੇ ਸੁਣਵਾਈ ਨਹੀਂ ਕੀਤੀ ਹੈਗੀ। ਮੇਲ ਵੀ ਕੀਤੀ ਆ, ਬਾਈ ਹੈਂਡ ਵੀ ਅਸੀਂ ਦੇ ਕੇ ਆਏ ਆ DC ਸਾਹਿਬ ਨੂੰ।
ਜੀ।
ਤੇ ਪਰ ਹੁਣ ਸਾਨੂੰ ਮਜਬੂਰ ਹੋ ਕੇ ਇਹਨਾਂ ਨੂੰ ਰੋਕਣਾ ਪਿਆ। ਹਾਂਜੀ, ਸੜਕ ਦਾ ਨੁਕਸਾਨ ਆ, ਸੜਕ ਦਾ ਨਿਰਮਾਣ ਜਿਹੜਾ ਉਸ ਹਿਸਾਬ ਨਾਲ ਹੋਵੇ ਜਿੱਥੇ ਟਿੱਪਰ ਲੰਘ ਸਕਦੇ ਆ, ਓਨਾ ਚਿਰ ਅਸੀਂ ਨਹੀਂ ਇਹਨਾਂ ਨੂੰ ਚਲਾਉਣ ਦੇਵਾਂਗੇ।
ਜੀ।
ਸਿਮਰਨਜੀਤ ਕੌਰ ਗਿੱਲ ਐਡਵੋਕੇਟ। ਮੈਂ ਇਸ ਪਿੰਡ ਦੀ ਵਸਨੀਕ ਹਾਂ, ਜੱਦੀ ਵਾਸੀ ਹਾਂ, ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੀ ਹਾਂ। ਇਹ ਇਸ਼ੂ ਇਹ ਹੈਗਾ ਕਿ ਪਿੰਡ ਦੇ ਵਿੱਚ ਬਹੁਤ ਦੇਰ ਤੋਂ ਹੀ ਇਹ ਚੀਜ਼ਾਂ ਮਤਲਬ ਚੱਲ ਰਹੀਆਂ ਨੇ ਕਿ ਇੱਥੇ ਓਵਰਲੋਡਡ ਟਿੱਪਰ ਜਿਹੜੇ ਹੈਗੇ ਆ ਉਹ ਹੰਡਰਡਸ ਦੀ ਗਿਣਤੀ ਦੇ ਵਿੱਚ ਲੰਘਦੇ ਨੇ, ਜਦ ਕਿ ਇਹ ਦੱਸ ਹੀ ਚੁੱਕੇ ਆ ਕਿ ਸਾਡੇ ਕੋਲ ਆਲਰੇਡੀ ਐਵੀਡੈਂਸ ਹੈਗਾ ਆ ਕਿ ਇੱਥੇ ਇਹ ਜਿਹੜੇ ਹੈਗੇ ਆ ਸਿਰਫ ਪਿੰਡ ਦੀ ਆਵਾਜਾਈ ਲਈ ਆ, ਤੇ ਉਹਦੇ ਕਰਕੇ ਇੱਥੇ ਜਿਹੜੀ ਸੜਕ ਦੀ ਸਾਡੀ ਦੀ ਦੁਰਗਤੀ ਹੋਈ ਹੋਈ ਆ ਉਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਉਹਦੇ ਕਰਕੇ ਸਾਡੇ ਪਿੰਡ ਦੇ ਲੋਕਾਂ ਦੀ ਜਿਹੜੀ ਜਾਨੀ ਮਾਲੀ ਨੁਕਸਾਨ ਵੀ ਹੋ ਰਿਹਾ ਆ। ਬਜ਼ੁਰਗ ਰਾਤ ਨੂੰ ਤੁਰਦੇ ਆ ਤਾਂ ਜਿਵੇਂ ਆਬਵੀਅਸ ਜੀ ਗੱਲ ਆ, ਹੁਣ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਜ਼ਿਆਦਾ ਨਜ਼ਰ ਨਹੀਂ ਹੈਗੀ, ਸੈਰ ਕਰਨੀ ਵੀ ਇੱਥੇ, ਕਿਉਂਕਿ ਸਾਡੇ ਕੋਲ ਕਿਹੜਾ ਸ਼ਹਿਰਾਂ ਵਾਂਗੂ ਪਾਰਕਾਂ ਨੇ ਇੱਥੇ ਵੀ ਅਸੀਂ ਪਾਰਕ ਦੇ ਵਿੱਚ ਜਾ ਕੇ ਸੈਰ ਕਰ ਲਈ। ਹੁਣ ਸਾਰਿਆਂ ਨੇ ਸੈਰ ਕਰਨੀ ਹੈ ਜਾਂ ਕੁਝ ਵੀ ਕਰਨਾ, ਜੋ ਵੀ ਦੇਖ ਲਓ ਨਾ, ਸੈਰ ਕਰਨ ਨਿਕਲਦੇ ਬਜ਼ੁਰਗ ਉਹ ਖੱਡਾ ਦੇ ਵਿੱਚ ਪੈਰ ਪੈ ਗਿਆ ਤਾਂ ਉਹ ਗਿਰ ਗਏ, ਉਹਨਾਂ ਦੇ ਸੱਟ ਲੱਗ ਗਈ। ਇੱਕ ਬਜ਼ੁਰਗ ਆ, ਉਹਨਾਂ ਦਾ ਚੂਲਾ ਟੁੱਟ ਗਿਆ। ਤੇ ਬੱਚੇ ਆ, ਬੱਚਿਆਂ ਨੂੰ ਖੇਡਣ ਲਈ ਮਤਲਬ ਜੇ ਇੱਥੋਂ ਤੁਰ ਕੇ ਜਾਣਗੇ ਨਾ, ਕਿਤੇ ਖੇਡਣ ਵੀ ਜਾਣਗੇ। ਸੋ ਉਹ ਸਾਡੀਆਂ ਜਿਹੜੀ ਆਮ ਜ਼ਿੰਦਗੀ ਆ ਨਾ, ਸਾਡੇ ਜਿਹੜੇ ਆਮ ਜਿਹੜੇ ਸਾਡੇ ਅਧਿਕਾਰ ਆ, ਉਹਨਾਂ ਦਾ ਇਸ ਚੀਜ਼ ਕਰਕੇ ਹਨਨ ਹੋ ਰਿਹਾ ਆ। ਸੋ ਬੇਸਿਕ ਸਾਡਾ ਮੁੱਦਾ ਇਹੀ ਆ ਕਿ ਇੱਕ ਤਾਂ ਇੱਥੋਂ ਟਿੱਪਰ ਬੰਦ ਕੀਤੇ ਜਾਣ, ਜਿਹੜੇ ਲੌਜੀਕਲੀ ਜਿਹੜੇ ਬਣਦੇ ਨਹੀਂ, ਲੀਗਲੀ ਵੀ ਬਣਦੇ ਨਹੀਂ। ਦੂਜੀ ਗੱਲ ਆ, ਜਿਹੜੀ ਮਾਈਨਿੰਗ ਆ ਉਹ ਵੀ ਇਲੀਗਲ ਹੁੰਦੀ ਆ, ਜੋ ਨੰਬਰ ਹੈਗੇ ਉਹਦੇ ਤੇ ਨਹੀਂ ਹੁੰਦੀ, ਉਹ ਰੂਟ ਪਲਾਨ ਬਣਦਾ ਆ। ਐਜ਼ ਪਰ ਲਾਅ ਜੇ ਮਾਈਨਿੰਗ ਕਿਸੇ ਨੇ ਕਰਨੀ ਆ, ਉਹਨਾਂ ਦਾ ਰੂਟ ਮੈਪ ਬਣਦਾ ਆ, ਔਰ ਰੂਟ ਮੈਪ ਵੀ ਉਹੀ ਪਾਸ ਹੋਊਗਾ ਜਿੱਥੇ ਸੜਕ ਦੀ ਕਪੈਸਿਟੀ ਹੋਊਗੀ। ਤੇ ਜੇ ਰੂਟ ਮੈਪ ਵੀ ਇਹ ਅਪਰੂਵ ਕੀਤਾ ਤਾਂ that is also illegal, ਉਹ ਵੀ ਲਾਅ ਦੇ ਅਗੇਂਸਟ ਕੀਤਾ, ਲਾਅ ਨੂੰ ਇਗਨੋਰ ਕਰਕੇ ਕੀਤਾ। ਸੋ ਇਹ ਭਾਰੀ ਲੈਵਲ ਦੀ ਜਿਹੜੀ ਉੱਤੋਂ ਲੈ ਕੇ ਥੱਲੇ ਤੱਕ ਦੀ ਕਰਪਸ਼ਨ ਆ, ਉਹ ਸਾਰੇ ਇਹਦੇ ਵਿੱਚ ਲੀਡਰ ਲੂਡਰ ਜੇ ਇਨਵੋਲਵ ਨੇ, ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਜਿਹੜੇ ਸਾਡੇ ਸਰਪੰਚ ਸਾਹਿਬ, ਸਾਡੀ ਪੰਚਾਇਤ, ਸਾਰਿਆਂ ਨੇ ਮਿਲ ਕੇ ਇਸ ਚੀਜ਼ ਦੇ ਖਿਲਾਫ ਜਿਹੜਾ ਇਹ ਅੱਜ ਧਰਨਾ ਪ੍ਰਦਰਸ਼ਨ ਕੀਤਾ ਕਿ ਅਸੀਂ ਪਰਮਾਨੈਂਟ ਇਹਨਾਂ ਨੂੰ ਬੰਦ ਕਰਾਂਗੇ, ਬਿਲਕੁਲ ਇੱਥੋਂ ਲੰਘਣਗੇ ਨਹੀਂ। ਤੇ ਜੇ ਲੰਘਾਉਣਾ ਚਾਹੁੰਦੇ ਆ, ਸਾਡੀ ਸੜਕ ਦੀ ਕਪੈਸਿਟੀ ਉਹੋ ਜਿਹੀ ਕੀਤੀ ਜਾਵੇ, ਠੀਕ ਆ। ਤੇ ਫਿਰ ਟਾਈਮਿੰਗ ਆ ਜਿਹੜੀ, ਆਬਵੀਅਸ ਹੀ ਗੱਲ ਆ, ਟਿਲ 5 o'clock ਜਿਹੜਾ ਟਾਈਮਿੰਗ ਆ ਉਸੇ ਟਾਈਮਿੰਗ 'ਚ ਹੋਊਗੀ। ਕੋਈ ਰਾਤ ਨੂੰ ਇਲੀਗਲ ਮਾਈਨਿੰਗ ਆ, ਰਾਤ ਨੂੰ ਹੁੰਦੀ ਆ, ਰਾਤ ਨੂੰ ਲੰਘਦੇ ਆ। ਸੋ ਸਾਡੇ ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਆ, ਉਹਦੇ ਨਾਲ ਅਸੀਂ ਬਿਲਕੁਲ ਵੀ ਜਿਹੜੀ ਹੈਗੀ ਆ ਹੁਣ ਮਤਲਬ ਅਸੀਂ ਟੋਲਰੇਟ ਨਹੀਂ ਕਰਾਂਗੇ। ਬੀਬੀਆਂ ਖੜੀਆਂ ਨੇ, ਬੀਬੀਆਂ ਨੂੰ ਪੁੱਛ ਲਓ ਇੱਥੇ, ਉਹ ਤੁਹਾਨੂੰ ਦੱਸ ਦੇਣਗੇ। ਇਹਨਾਂ ਦੇ ਘਰ ਦੇ ਵਿੱਚ ਤੇੜਾਂ ਆ ਗਈਆਂ। ਇੱਧਰ ਤੁਸੀਂ ਇਹਨਾਂ ਵੱਲ ਕਰੋ, ਇਹਨਾਂ ਦਾ ਘਰ ਨਵਾਂ ਪਾਇਆ।
ਹਾਂਜੀ, ਸਾਰਾ ਨਵਾਂ ਘਰ ਪਾਇਆ ਸੀਗਾ ਤੇ ਉਹ ਸਾਰੇ ਟੁੱਟਿਆ ਹੀ ਪਿਆ, ਮਤਲਬ ਅੰਦਰ ਪਿਆ ਨੂੰ ਡਰ ਲੱਗਦਾ ਵੀ ਕਦੋਂ ਡਿੱਗ ਜੂਗਾ, ਹਨਾ। ਤੇੜਾਂ ਆ ਗਈਆਂ ਬਹੁਤ ਵੱਡੀਆਂ ਵੱਡੀਆਂ, ਦੇਖ ਵੀ ਸਕਦੇ ਹੋ ਤੁਸੀਂ। ਠੀਕ ਆ, ਧਮਕ ਪੈਂਦੀ ਹੈ ਬਹੁਤ ਜ਼ਿਆਦਾ, ਟੋਏ ਐਡੇ ਐਡੇ ਪੈ ਗਏ ਨੇ, ਰਾਤ ਨੂੰ ਅਸੀਂ ਸੌਂ ਨਹੀਂ ਸਕਦੇ, ਠੀਕ ਆ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਤੇ ਬਿਲਕੁਲ ਨਹੀਂ ਸੌਂ ਸਕਦੇ। ਟੁੱਟਿਆ ਪਿਆ ਘਰ, ਤੁਸੀਂ ਜਾ ਕੇ ਆਪ ਚੈੱਕ ਕਰ ਸਕਦੇ ਹੋ, ਨਵਾਂ ਬਣਿਆ ਘਰ ਟੁੱਟ ਗਿਆ।
ਠੀਕ ਹੈ, ਸਾਡੇ ਸਾਰਿਆਂ ਦਾ ਹੀ ਮਤਲਬ ਸਾਡੀ ਆਮ ਜ਼ਿੰਦਗੀ ਜੋ ਸਾਡੇ ਲਈ ਜ਼ਰੂਰੀ ਹੈ ਨਾ, ਲਾਈਫ ਐਂਡ ਲਿਬਰਟੀ ਜੋ ਸਾਡੇ ਫੰਡਾਮੈਂਟਲ ਰਾਈਟ ਆ, ਉਹਨਾਂ ਦੀ ਵਾਇਓਲੇਸ਼ਨ ਹੋ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਕਰਕੇ। ਠੀਕ ਹੈ, ਸਾਡੇ ਕੋਲ, ਸਾਡੇ ਇੱਥੇ ਆਮ ਲੋਕਾਂ ਦੇ ਕੋਲ ਇੱਥੇ ਮੈਕਸਿਮਮ ਜ਼ਿਆਦਾ ਕਿਸਾਨ ਨੇ, ਸਾਡੇ ਕੋਲ ਬਾਹਲੇ ਦਾ ਸਾਧਨ ਹੈ ਨਹੀਂ। ਤੁਹਾਨੂੰ ਵੀ ਪਤਾ ਵੀ ਕਿੰਨੀਆਂ ਹੁੰਦੇ ਆ, ਬੰਦਾ ਸਾਰੀ ਜ਼ਿੰਦਗੀ ਦੀ ਪੂੰਜੀ ਜੋੜ ਕੇ ਘਰ ਬਣਾਉਂਦਾ, ਘਰ ਟੁੱਟ ਗਿਆ, ਠੀਕ ਆ। ਫਿਰ ਸਾਡਾ ਸਰੀਰ ਹੀ ਆ ਚੱਲਦਾ ਫਿਰਦਾ ਹੁੰਦਾ, ਉਹ ਡਿੱਗ ਕੇ ਸਾਡੇ ਬਜ਼ੁਰਗ ਆ, ਹੁਣ ਅਸੀਂ ਬਜ਼ੁਰਗਾਂ ਨੂੰ ਹਸਪਤਾਲ ਹੀ ਲੈਂਦੇ ਫਿਰੀਏ ਤੇ ਉਹ ਜਿਹੜੀ ਉਹਨਾਂ ਦੀ ਉਮਰ ਹੈਗੀ ਆ ਵੀ ਅੱਜ ਉਹਨਾਂ ਨੇ ਸਾਰੀ ਜ਼ਿੰਦਗੀ ਕਮਾਈ ਕੀਤੀ, ਜੀਣੀ ਆ, ਤੇ ਉਹ ਉਹਨਾਂ ਦੀ ਮੰਜੇ ਦੇ ਉੱਤੇ ਪੈ ਕੇ ਨਿਕਲ ਰਹੀ ਹੈ ਇਹੋ ਜਿਹੇ ਹਾਲਾਤਾਂ 'ਚ। ਬੱਚਿਆਂ ਕੋਲ ਖੇਡਣ ਲਈ ਜਗ੍ਹਾ ਨਹੀਂ ਗੀ, ਮਤਲਬ ਕਿਤੇ ਜਾਣਾ ਆਉਣਾ, ਸਕੂਲ ਦੀਆਂ ਵੈਨਸ ਜਾਂਦੀਆਂ ਨੇ, ਕਦੇ ਉਹਨਾਂ ਦਾ ਨੁਕਸਾਨ ਹੋ ਜਾਂਦਾ। ਬਹੁਤ ਜਿਹੜਾ ਹੈਗਾ ਆ ਅਸੀਂ ਫੇਸ ਕਰ ਰਹੇ ਆ ਤੇ ਇਹਦੇ ਵਿੱਚ ਅਣਗਹਿਲੀ ਲਿਟਰਲੀ ਸਰਕਾਰ ਦੀ ਆ, ਬਾਕੀ ਕੋਈ ਨਹੀਂ ਇੱਥੇ ਆ ਕੇ ਪੁੱਛਦਾ, because ਸਾਰੇ ਇੱਥੇ ਰਲੇ ਮਿਲੇ ਨੇ, ਸਾਰੇ ਜਾਣੇ ਮਿਲੇ ਹੋਏ ਨੇ, ਸਾਰਿਆਂ ਨੂੰ ਪੈਸਾ ਜਾਂਦਾ ਆ। ਸੋ ਇੱਥੇ ਕਿਸੇ ਨੇ ਜੇ ਇਹੋ ਜਿਹੀ ਗੱਲ ਹੁੰਦੀ ਹੈ, ਕਹਿੰਦੇ ਆ ਕਿ ਸਪੀਡੀ ਜਿਹੜੇ ਹੈਗੀ ਇੱਥੇ ਜਸਟਿਸ ਹੁੰਦੀ ਆ, ਤਾਂ ਆਪਣੀ ਦਸੰਬਰ ਦੀ ਗਈ ਹੋਈ ਆ ਕੰਪਲੇਂਟ, ਠੀਕ ਹੈ, ਅੱਜ 3 ਮਹੀਨੇ ਹੋ ਗਏ ਆ, ਤਾਂ ਕੀ ਹਲੇ ਤੱਕ ਸਾਨੂੰ ਸਪੀਡੀ ਜਿਹੜਾ ਹੈਗਾ ਆ ਉਹਦੀ ਜਸਟਿਸ ਕਿਉਂ ਨਹੀਂ ਮਿਲੀ?
ਇਹ ਬੋਲਦੇ ਆ ਨਾ ਕਿ ਆਨਲਾਈਨ ਕਰੋ, ਆਨਲਾਈਨ ਪੋਰਟਲ ਆ, ਫਲਾਨਾ ਆ, ਧਮਕਾ ਦੇਖ ਲਓ ਕੀ ਆ।
ਧਰਨਾ ਤੁਹਾਡਾ ਨਿਰੰਤਰ ਇਸੇ ਤਰ੍ਹਾਂ ਜਾਰੀ ਰਹੇਗਾ ਜਾਂ
ਬਿਲਕੁਲ, ਬਿਲਕੁਲ ਜਾਰੀ ਰਹੂਗਾ। ਜੇ ਸਾਨੂੰ ਕਰਨਾ ਪਿਆ, ਅਸੀਂ ਭੁੱਖ ਹੜਤਾਲਾਂ ਵੀ ਕਰਾਂਗੇ, ਜੋ ਕਰਨਾ ਪਊਗਾ ਕਰਾਂਗੇ, ਪਰ ਅਸੀਂ ਇੱਥੋਂ ਕਿਸੇ ਨੂੰ ਲੰਘਣ ਨਹੀਂ ਦੇਣਾ। ਜੋ ਹੋਊਗਾ ਦੇਖਿਆ ਜਾਊਗਾ।
ਦੇਖੋ ਜੀ, ਸਾਰਿਆਂ ਨਾਲੋਂ ਜ਼ਰੂਰੀ ਹੁੰਦਾ ਪਿੰਡ ਦਾ ਸਹਿਯੋਗ। ਸਾਡੇ ਸਾਰੇ ਪਿੰਡ ਗਦਾਪੁਰ ਦੇ ਸਰਪੰਚ ਸਾਹਿਬ ਵੀ ਖੜੇ ਨੇ, ਇਹ ਦੋਨਾਂ ਤਿੰਨਾਂ ਪਿੰਡਾਂ ਦਾ ਪੂਰਨ ਸਹਿਯੋਗ ਆ ਸਾਨੂੰ। ਇਸ ਲਈ ਸਾਡੇ ਪਿੰਡ ਦੇ ਰੋਡ ਤੇ, ਇਸ ਰੋਡ ਤੇ ਤਿੰਨ ਸਕੂਲ ਪੈਂਦੇ ਨੇ, ਇੱਕ ਆਂਗਣਵਾੜੀ, ਮਿਡਲ ਤੇ ਸੈਕੰਡਰੀ। ਉਹ ਬੱਚੇ ਰੋਜ਼ ਜਾਂਦੇ ਨੇ, ਇਹ ਟਿੱਪਰਾਂ ਦੀਆਂ ਡਾਰਾਂ ਦੀਆਂ ਡਾਰਾਂ ਆਉਂਦੀਆਂ, 10-10, 15-15 ਟਿੱਪਰ, ਕੋਈ ਸਾਈਡ ਨਹੀਂ ਦਿੰਦਾ। ਆ ਤੁਸੀਂ ਹੁਣ ਆਹ ਰੋਡ ਦੇਖਿਆ, 10 ਫੁੱਟਾ ਰੋਡ ਆ। ਸਸਰਾਲੀ ਤੋਂ ਜੇ ਕੋਈ ਬੰਦਾ ਬਿਮਾਰ ਹੋ ਜੇ, ਉੱਥੋਂ ਲੈ ਕੇ ਆਉਣਾ ਪੈ ਜੇ, ਗੌਂਸਗੜ੍ਹ ਤੱਕ ਪੂਰਾ ਹੋ ਜੂ। ਇਹੋ ਜਿਹੇ ਹਾਲਾਤ ਨੇ, ਨਾ ਕੋਈ ਸਾਈਡ ਦਿੰਦੇ ਆ। ਕਿਸੇ ਡਰਾਈਵਰ ਕੋਲੇ ਮੈਨੂੰ ਲੱਗਦਾ ਹੈਵੀ ਲਾਇਸੈਂਸ ਨਹੀਂ ਹੈਗਾ। ਇੱਥੇ ਬੰਦਾ ਜਾਂਦਾ ਮੋਟਰਸਾਈਕਲ ਤੇ, ਉਹਦਾ ਚਲਾਨ ਕਰ ਦਿੰਦੇ ਜੀ, ਹੈਲਮਟ ਦਾ ਚਲਾਨ ਆ। ਇਹਨਾਂ ਦਾ ਕੀ ਚਲਾਨ ਨਹੀਂ ਹੈਗਾ? ਤੇ ਇਹ ਸਾਡੀ ਪੂਰਨ ਜ਼ੋਰ ਤੇ ਮੰਗ ਆ ਵੀ ਇਹਨਾਂ ਤੇ ਪੂਰਨ ਤੌਰ ਤੇ ਬੰਦ ਕੀਤਾ ਜਾਵੇ। ਸਾਡੇ ਜਿੰਨਾ ਟਾਈਮ ਇਹ ਬੰਦ ਨਹੀਂ ਹੁੰਦਾ, ਉਨਾ ਟਾਈਮ ਇਹ ਧਰਨਾ ਜਾਰੀ ਰਹੂਗਾ ਜੀ। ਬਾਕੀ ਆ ਗਦਾਪੁਰ ਦੇ ਸਰਪੰਚ ਸਾਹਿਬ ਨੇ, ਇਹਨਾਂ ਨਾਲ ਗੱਲ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ, ਸਾਡੀ ਇਹ ਮੰਗ ਆ ਵੀ ਪੂਰਨ ਤੌਰ ਤੇ ਇਹਨਾਂ ਨੂੰ ਬੰਦ ਕੀਤਾ ਜਾਵੇ। ਓਵਰਲੋਡ ਚੱਲਦੇ ਆ, ਸਾਰੀ ਰਾਤ ਟਿੱਪਰ ਚੱਲਦੇ ਆ, ਇਹਨਾਂ ਦਾ ਕੋਈ ਟਾਈਮਿੰਗ ਨਹੀਂ ਹੈਗੀ। ਬੱਚਿਆਂ ਨੂੰ ਸਕੂਲ ਜਾਣ ਆਉਣ ਤੋਂ ਪਰੇਸ਼ਾਨੀ ਹੈ ਬਿਲਕੁਲ। ਸਿਆਣੇ ਬੰਦਾ ਕੋਈ ਨਹੀਂ ਜਾ ਸਕਦਾ। ਕੋਈ ਵੀ ਲੀਡਰ ਆਵੇ ਸਾਡੇ ਨਾਲ, ਗੌਂਸਗੜ੍ਹ ਤੋਂ ਤੁਰ ਕੇ ਸਸਰਾਲੀ ਕਲੋਨੀ ਚੱਲੇ।